ਕਹਿੰਦੀ ਆ, ਲੋਕੀ ਗੱਲਾਂ ਕਰਦੇ ਆ ਵੀ ਇਹਦੇ ਬਾਬੇ ਦਾ ਨਾਂ ਤਰਸੇਮ ਸਿੰਘ ਪੰਡਾਲ ਹੈ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ, ਖੀਰਾ ਵਾਲੀਆ ਬੁਲਟ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਜਾਫੀ ਚਾਰ ਨੇ, ਹੁਣ ਚਾਰਾਂ ਦੇ ਵਿੱਚੋਂ ਰਾਜੂ ਗੋਪੀ ਹੋਣੀ ਜਾਂ ਸ਼ੀਲੂ ਬੁਲਾਰੇ ਦੀ ਟੱਕਰ ਕਹਿੰਦੇ ਜਦੋਂ ਹੁੰਦੀ ਮੇਰੇ ਮਿੱਤਰੋ ਬੁਲਟ ਦੇ ਨਾਲ ਤੇ ਗੱਲ ਹੋ ਜਾਂਦੀ ਵੱਖਰੀ। ਆਓ ਬੱਲੇ, ਆਓ ਬੱਲੇ, ਸ਼ੀਲੂ ਤੇ ਬੁਲਟ, ਸ਼ੀਲੂ ਤੇ।
ਓ ਭਾਈ ਆਇਆ ਸਵਾਦ। ਹੈਲੋ ਧੰਨਿਆ, ਨਾਲ ਨਾਲ ਚੱਲ ਧੰਨਿਆ, ਨਾਲ ਨਾਲ ਚੱਲ ਸਾਊਂਡ ਵਾਲਿਆ, ਨਾਲ ਨਾਲ ਚੱਲ। ਰੁਪਿੰਦਰ ਆ ਜਾ ਬਾਈ ਫਿਰ।
ਪੰਕਜ ਬੇਰੀ ਦਾ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਤਿਆਰ ਬਰ ਤਿਆਰ ਹੈ। ਸਰੀਰ ਫਿੱਟ ਹੈ, ਕਦੇ ਸੱਜੇ ਕਦੇ ਖੱਬੇ, ਕਦੇ ਸੱਜੇ ਕਦੇ ਖੱਬੇ। ਆਓ ਸਾਹਮਣੇ ਗਿੰਨੀ ਮਹਿਮਦ ਵਾਲੀਆ, ਉਹ ਤੰਬੀਰ ਸਿੰਘ ਗਿੰਨੀ ਕਰਦਾ ਕਮਾਲ, ਲਾਉਂਦਾ ਸਿਰੇ ਦਾ ਜੱਫਾ। ਆਓ ਸਿਰਾ ਹੋਣ ਵਾਲੀ ਗੱਲ ਵਿੱਚ ਘਾਂਗੇ ਦੇ ਹੋ ਗਈ ਆ ਮੇਰੇ ਮਿੱਤਰੋ। ਉਧਰ ਜੱਫਾ, ਇੱਧਰ ਜੱਫਾ, ਜੱਫੇ ਤੇ ਜੱਫਾ, ਜੱਫੇ ਤੇ ਜੱਫਾ, ਓ ਜੱਫੇ ਤੇ ਜੱਫਾ। ਮੈਂ ਕੀ ਕਿਹਾ ਸੀ ਵੀ ਉਧਰ ਜੱਫਾ, ਇੱਧਰ ਜੱਫਾ, ਇੱਧਰ ਫੇਰ ਜੱਫਾ। ਆ ਮੈਚ ਮੈਨੂੰ ਲੱਗਦਾ ਜੱਫਿਆਂ ਵਾਲਾ ਹੋਣਾ। ਆਓ ਸ਼ੀਲੂ ਬੁਲਾਰਾ, ਆਓ ਵਨ ਮੈਨ ਆਰਮੀ ਖੇਡ ਕਬੱਡੀ ਦਾ, ਨਿੱਕੇ ਨਦੋਰ ਵਾਲੇ ਨੂੰ ਡੱਕ ਗਿਆ ਅਮਰੀਕ ਸਿੰਘ।
ਆਓ ਸਾਹਮਣੇ ਰਕੇਸ਼ ਆ ਗਿਆ ਮੇਰੇ ਮਿੱਤਰੋ। ਲੈ ਵੀ ਧੰਨੇ ਇੱਥੇ ਰੱਖ ਨੌਜਵਾਨ, ਅੱਜ ਤਾਰੇ ਤੂਰੇ ਨੇ ਦਿਲ ਦੋਲੀ, ਉਹ ਦੁੱਖ ਟੁੱਟਣੇ ਘਾਂਗੇ ਦੇ ਵਿੱਚ, ਪਤਾ ਲੱਗੇ ਮੇਲਾ ਚੱਲਦਾ, ਇਕੱਠ ਵੀ ਵੱਡਾ। ਉਹ ਸੁਰਖਪੁਰੀਆ ਯੋਧਾ ਟਰਾਈ ਕਰਦਾ ਰਕੇਸ਼ ਬੋਪਰ ਦਾ, ਉਹ ਵੱਡਾ ਮੱਲ ਕਹਿੰਦੇ ਕਬੱਡੀ ਦਾ। ਉਹ ਬੁਲਟ ਤੁਰ ਪਿਆ ਪਾਲੇ ਤੋਂ ਕਿ ਖੀਰਾ ਵਾਲੀ ਬੁਲਟ ਨੂੰ ਲੋਕੀ ਦੁੱਗ ਦੁੱਗ ਕਹਿੰਦੇ, ਮਿੱਤਰਾਂ ਦੇ ਕੱਪ ਤੋਂ ਕੁੜੇ।
ਆ ਵੇਖ ਲਲਕਾਰੇ ਪੈਂਦੇ ਕਾਂਗੇ ਦੇ ਕਬੱਡੀ ਕੱਪ ਦੇ। ਸਿਰਾ ਹੋਣ ਵਾਲੀ ਗੱਲ ਆ, ਸਿਰਾ ਹੋਣ ਵਾਲੀ ਗੱਲ ਆ। ਜਿਹੜੇ ਦਰਸ਼ਕ ਅੱਜ ਦੇ ਮੈਚਾਂ ਦੇ ਪਲੇਅਰਾਂ ਤੇ ਪ੍ਰਬੰਧਕਾਂ ਤੋਂ ਖੁਸ਼ ਨੇ, ਇੱਕ ਵਾਰੀ ਫੇਰ। ਕਾਂਗੇ ਵਾਲਿਆ, ਸਾਰੇ ਹੀ ਖੁਸ਼ ਆ, ਸਾਰੇ ਹੀ ਖੁਸ਼ ਆ। ਇਹ ਬਾਪੂ ਚੰਨਣ ਸਿਉਂ ਦੀ ਕਮਾਈ ਹੈ। ਔਰ ਨੌਜਵਾਨਾਂ, ਜਿਹਦਾ ਤੈਨੂੰ ਬੈਕਅਪ ਮਿਲ ਰਿਹਾ ਹੈ, ਆਓ ਇਸੇ ਤਰ੍ਹਾਂ ਸਤਿਕਾਰ ਤੈਨੂੰ ਮਿਲਦਾ ਰਵੇ। ਪੰਕਜ ਬੇਰੀ। ਔਰ ਦੂਜੇ ਪਾਸੇ ਮੈਨੂੰ ਲੱਗਦਾ ਲਵਲੀ ਮਹਿਮਦਵਾਲ ਦੀ ਧਰਤੀ ਦਾ ਇਸ ਵੇਲੇ ਕਰੂ ਕਮਾਲ। ਹੋਊ ਸਿਰਾ, ਹੋਊ ਸਿਰਾ, ਹੋਊ ਸਿਰਾ, ਹੋਊ ਸਿਰਾ, ਪਰ ਨਹੀਂ, ਮੁੰਡੇ ਨੇ ਜਾਨ ਮਾਰੀ ਹੈ। ਪੰਕਜ ਬੇਰੀ ਆਪਣੀ ਟੀਮ ਲਈ ਇਸ ਵੇਲੇ ਲੱਖਾਂ ਦੇ ਅੰਕ ਦਾ ਵਾਧਾ ਕਰਦਾ ਹੋਇਆ। ਬਹੁਤ ਚੋਟੀ ਦਾ ਮੈਚ, ਨਦੋਰ ਵਾਲੇ ਨਿੱਕੇ ਦੀ ਪੈਂਦੀ ਹੋਈ ਰੇਡ, ਖੋਸਿਆਂ ਵਾਲਾ ਅਮਰੀਕ ਗੱਲ ਕਰ ਦੂ ਇਸ।
ਆਓ ਸਾਹਮਣੇ ਕਹਿੰਦੇ ਪੱਟੀ ਦੇ ਇਲਾਕੇ ਦਾ, ਜ਼ਿਲ੍ਹਾ ਤਰਨਤਾਰਨ ਹੈ। ਮੈਨੂੰ ਲੱਗਦਾ ਜਿੰਨੇ ਕੁ ਟੱਚ ਪਰ ਨਿੱਕਾ, ਇਹਨਾਂ ਦੇ ਵੱਡਿਆਂ ਨੇ ਢੇਰੀ ਵਾਲੀ ਕੌਡੀ ਖੇਡੀ ਹੈ, ਇਹਨਾਂ ਦੇ ਵੱਡਿਆਂ ਨੇ ਢੇਰੀ ਵਾਲੀ ਕੌਡੀ ਖੇਡੀ ਹੈ। ਇਹ ਕਹਿੰਦੇ ਰਾਣਾ ਚਾਲਾਂ ਦੇ, ਕਿਰਪਾਲੇ ਸਾਹਿਬ ਦੇ ਪਿੰਡਾਂ ਦਾ, ਸਭਰਾਵਾਂ ਦੇ ਜੋਤੇ ਦੇ ਪਿੰਡਾਂ ਦਾ, ਉਹ ਮੂਸਿਆਂ ਦੇ ਤਾਰੇ ਦੇ ਪਿੰਡਾਂ ਦਾ, ਇਹ ਪੱਟੀ ਵਾਲੇ ਜੱਸੇ ਭਲਵਾਨ ਦੇ ਪਿੰਡਾਂ ਦਾ ਨਿੱਕਾ। ਭਰਾ ਕਹਿੰਦੇ ਰਕੇਸ਼ ਹੈ, ਉਹ ਬੋਪਰ ਦੀ ਧਰਤੀ ਮੇਰੇ ਮਿੱਤਰੋ, ਵੱਡੇ ਵੱਡੇ 12 ਪੁਲ ਨੇ, 12 ਪੁਲਾਂ ਤੇ 48 ਲਾਈਟਾਂ ਦਾ ਚਾਨਣ ਦੇ ਦਿਨ ਚੜਿਆ ਪਿਆ। ਇਕੱਠ ਵੀ ਵੱਡਾ ਹੈ, ਪਰ ਥੋੜਾ ਪਿਆਰ, ਥੋੜਾ ਪਿਆਰ ਨਾਲ ਉਹ ਵੱਡਿਆ।
48 ਲਾਈਟਾਂ ਤੋਂ ਬਾਅਦ ਕਹਿ ਦਿੰਦਾ ਵੀ ਅੱਜ ਲਹਿੰਦੇ ਵਾਲੇ ਪਾਸੇ ਰੌਣਕਾਂ ਲੱਗੀਆਂ। ਆਹ ਲਹਿੰਦੇ ਪੰਜਾਬ ਤੋਂ ਵੀ ਭਰਾ ਜੁੜੇ ਹੋਣਗੇ ਵੀ ਅੱਜ ਤੇ ਗਵਾਂਢ ਦੇ ਵਿੱਚ ਹੀ ਰੌਣਕਾਂ ਲੱਗੀਆਂ ਪਈਆਂ ਚੜ੍ਹਦੇ ਪੰਜਾਬ ਦੇ ਵਿੱਚ ਮੇਰੇ ਮਿੱਤਰੋ। ਇੱਕ ਪਾਸੇ ਸ਼ੀਲੂ ਔਰ ਦੂਜੇ ਪਾਸੇ ਖੀਰਾ ਵਾਲੀਆ, ਖੀਰਾ ਵਾਲੀਆ, ਖੀਰਾ ਵਾਲੀਆ। ਇਹ 350 ਸੀਸੀ ਹੈ ਜਾਂ ਫਿਰ ਜਿਹੜਾ ਵੱਡਾ ਆਉਂਦਾ ਹੈ, ਇਹ ਉਹ ਹੈ। ਇਹ ਕਹਿੰਦੇ ਖੀਰਾ ਵਾਲੀਆ ਬੁਲਟ ਆ। ਇਹ ਸੀਤ ਲਹਿਰ ਆ, ਇਹ ਸੀਤ ਲਹਿਰ ਆ, ਇਹ ਸੀਤ ਲਹਿਰ ਆ। ਆਓ ਬਿੱਲਾ ਸ਼ੇਅਰ ਸੁਣਾਉਂਦਾ ਹੁੰਦਾ ਹੈ। ਹੁਣ ਮੈਨੂੰ ਯਾਦ ਨਹੀਂ ਆ ਰਿਹਾ, ਬੜੀ ਵਧੀਆ ਗੱਲ ਲਿਖੀ ਬਿੱਲੇ ਨੇ ਵੀ। ਲਓ ਸਾਹਮਣੇ ਰਕੇਸ਼ ਬੋਪਰ ਦੀ ਧਰਤੀ ਦਾ ਇਸ ਲਈ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ ਯੋਧਾ, ਯੋਧੇ ਰਣ ਵਿੱਚ ਜੂਝਦੇ ਵਾਹੁੰਦੇ ਤਲਵਾਰਾਂ, ਉਸ ਡਾਢੇ ਦੇ ਹੱਥ ਹੁੰਦੀਆਂ ਜਿੱਤਾਂ ਤੇ ਹਾਰਾਂ, ਉਸ ਡਾਢੇ ਦੇ ਹੱਥ ਹੁੰਦੀਆਂ ਜਿੱਤਾਂ ਤੇ ਹਾਰਾਂ। ਇੱਕ ਪਾਸੇ ਬਰੂਸ ਲੀ।
ਬਰੂਸ ਲੀ। ਬਜ਼ੁਰਗ ਕਹਿੰਦੇ ਹੋਣਗੇ ਇਹਨਾਂ ਨੇ ਬੜੇ ਦਵੱਲੇ ਯਾਰ, ਯੋਧਾ ਭਜਾ ਭਜਾ ਕੇ ਫੜਦਾ, ਪਰ ਥੋੜੀ ਜਿਹੀ ਪੇਸ਼ੈਂਸ ਰੱਖਿਓ ਵੀਰ ਬਣ ਕੇ। ਗੁਰਵਿੰਦਰ ਆਪ ਵਿੱਚ ਰਹੀਂ ਓਨਾ ਟਾਈਮ ਨੌਜਵਾਨ, ਥੋੜੀ ਪੇਸ਼ੈਂਸ ਰੱਖਿਓ। ਇਹ ਬੇਨਤੀ ਆ ਵੀ ਇੱਕ ਵਾਰੀ ਮਾਹੌਲ ਖਰਾਬ ਹੋ ਗਿਆ ਤੇ ਅੱਧਾ ਘੰਟਾ ਲੈ ਜਾਣਾ ਘੱਟੋ ਘੱਟ। ਇਹ ਪਿਆਰ ਨਾਲ ਲਓ ਨਿੱਕਾ ਨਦੌਰ ਦੀ ਧਰਤੀ ਦਾ, ਇਹ ਕਹਿੰਦੇ ਹਰੀਕੇ ਦੇ ਪਰਲੇ ਪਾਸਿਓਂ ਆਹ ਚੱਲ ਕੇ ਆਇਆ ਘਾਂਗੇ ਦੇ ਵਿੱਚ। ਆਹ ਜਲਾਲਾਬਾਦ ਫਾਜ਼ਿਲਕਾ, ਗੱਲਾਂ ਹੋਰ ਤੋਂ ਹੋਰ ਨੇ। ਮੈਨੂੰ ਲੱਗਦਾ ਸ਼ੀਲੂ, ਸ਼ੀਲੂ, ਸ਼ੀਲੂ ਦੇ ਨਿੱਕਾ।
ਨਿੱਕਾ, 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 ਨਿੱਕਾ ਨੰਬਰ ਲੈ ਗਿਆ, ਨਿੱਕਾ ਨੰਬਰ ਲੈ ਗਿਆ।
ਨਿੱਕਾ ਨਦੌਰ ਦੀ ਧਰਤੀ ਦਾ ਰੁਪਿੰਦਰਾ ਫੇਰ।
ਨਿੱਕਾ ਜਿਹੜਾ ਢੇਰੀ ਵਾਲਾ ਨੰਬਰ ਸੀਗਾ ਸਾਹਮਣੇ ਯੋਧੇ ਦਾ, ਉਹ ਰੇਡਰ ਨੂੰ ਮਿਲਿਆ, ਉਹ ਘਾਂਗੇ ਦੀ ਟੀਮ ਨੂੰ ਮਿਲਿਆ, ਇੱਕ ਰਿਵਿਊ ਹੋਰ ਹੋ ਗਿਆ। ਸੋ ਇਹਦਾ ਵੀ ਫੈਸਲਾ ਜਲਦੀ ਦੇ ਨਾਲ ਕਰ ਦਿਓ, ਬੜੀ ਮਿਹਰਬਾਨੀ ਹੋਊਗੀ। ਬਰਸਾਲਪੁਰ ਤੇ ਲੋਹਾਰੇ ਵਾਲੇ ਤਿਆਰ ਰਹਿਣ। ਬਰਸਾਲਪੁਰ ਤੇ ਲੋਹਾਰੇ ਦਾ ਮੈਚ ਬੜਾ ਫਸਵਾਂ ਖੇਡਿਆ ਜਾਣਾ ਹੈ। ਆਓ ਸੀਤ ਲਹਿਰ ਵਗਦੀ ਹੈ ਤੇ ਕਹਿੰਦੇ ਮੁੰਡੇ ਮੁੜਕੋ ਮੁੜਕੀ ਹੋਏ ਪਏ ਐ ਕਿ ਮੁੜਕੋ ਮੁੜਕੀ ਹੋ ਗਿਆ। ਵੇਖੋ ਜ਼ੋਰ ਚੋਬਰਾਂ ਦਾ।
ਉਹ ਕੰਡਾ ਵੀ ਨਹੀਂ ਚੁੱਭਦਾ ਜਿਸਮ ਕਠੋਰ ਚੋਬਰਾਂ ਦਾ।
ਆਓ ਚੜ੍ਹਦੀ ਉਮਰ ਗਰਮ ਖੂਨ ਲਲਕਾਰੇ ਤਾਂ ਵੱਜਦੇ।
ਓ ਰਾਜੇ ਖੇਲੇ ਮਰਦ ਮੈਦਾਨੋਂ।
ਡਰ ਕੇ ਨਹੀਂ ਭੱਜਦੇ, ਰਾਜੇ ਖੇਲੇ ਮਰਦ ਮੈਦਾਨੋਂ, ਡਰ ਕੇ ਨਹੀਂ ਭੱਜਦੇ। ਜਿਹੜਾ ਦੂਜਾ ਹੋਲਡ ਹੋਇਆ ਸੀ, ਉਹ ਨਿੱਕੇ ਨਦੋਰ ਨੂੰ ਮਿਲਿਆ, ਇਹ ਵੀ ਨੋਟ ਕਰ ਲਿਓ। ਆਓ ਸਾਹਮਣੇ ਖੇਡ ਮੈਦਾਨ ਵਿੱਚ ਖੀਰਾਂ ਵਾਲੀਆ ਬੁਲਟ, ਉੱਚੇ ਬੇਟ ਦੀ ਧਰਤੀ ਦਾ ਆਹ ਨੌਜਵਾਨ ਖੀਰਾਂ ਵਾਲੀਆ ਬਣ ਕੇ ਖੇਡਦਾ ਦੁਨੀਆ ਦੇ ਵਿੱਚ ਛਾਇਆ ਹੋਇਆ ਹੈ। ਇਹ ਕੈਨੇਡਾ ਕੱਪ ਦਾ ਬੈਸਟ ਹੈ, ਇਹ ਕੈਨੇਡਾ ਕੱਪ ਦਾ ਬੈਸਟ ਹੈ, ਜਿਹੜਾ ਹੁਣ ਨੰਬਰ ਲੈ ਕੇ ਆਪਣੀ ਟੀਮ ਦੇ ਲਈ ਵਾਪਸ ਜਾਂਦਾ ਹੋਇਆ। ਹਰਮਨ ਨੂੰ ਬੁਲਟ ਦੇ ਤੌਰ ਤੇ ਦੁਨੀਆ ਜਾਣਦੀ ਹੈ। ਰਕੇਸ਼ ਬੋਪਰ ਦੀ ਧਰਤੀ ਦਾ ਆਓ ਸਾਹਮਣੇ ਸੰਗਰੂਰ ਜ਼ਿਲ੍ਹੇ ਦਾ ਇਹ ਨੌਜਵਾਨ ਖਿਡਾਰੀ ਇਸ ਵੇਲੇ ਵਧਿਆ ਹੋਇਆ ਮੇਰੇ ਵੀਰੋ। ਬੜਾ ਸ਼ੋਰਾ ਹੈ, ਬੜੀ ਜਾਨ ਵੀ ਇਸ ਨੌਜਵਾਨ ਦੇ ਸਰੀਰ ਅੰਦਰ। ਆਓ ਸਾਹਮਣੇ ਪੈਂਦੀ ਹੋਈ ਰੇਡ, ਚਾਰਾਂ ਜਾਫੀਆਂ ਦੇ ਵਿੱਚੋਂ ਹੁਣ ਕੌਣ ਕਰੂ ਕੋਸ਼ਿਸ਼? ਲਵਲੀ ਤੇ ਗਿੰਨੀ ਕੰਨਿਆਂ ਤੇ ਲੱਗੇ ਹੋਏ ਐ। ਲਓ ਹੋ ਗਿਆ ਮੁਕਾਬਲਾ, ਢਾਹ ਕੇ ਹਿੱਕ ਤੇ ਬਹਿਣ ਵਾਲੀ ਗੱਲ ਕਰ ਦਿੱਤੀ ਹੈ ਕਿ ਪੱਟ ਦੇਖ ਕੇ ਮਾਂ ਨੂੰ ਪੁੱਤ ਕਹਿੰਦਾ, ਲੋਕੀ ਪਹਿਲਵਾਨ ਬੇਬੇ ਨੂੰ ਕਹਿੰਦੇ ਨੇ ਤੇ ਪਤਾ ਵਿੱਚ ਮੈਦਾਨ ਦੇ ਲੱਗ ਜਾਂਦਾ।
ਉਹ ਜੱਫੇ ਜਦੋਂ ਬਗਾਨਿਆਂ ਨਾਲ ਪੈਂਦੇ ਨੇ, ਜੱਫੇ ਜਦੋਂ ਬਗਾਨਿਆਂ ਨਾਲ ਪੈਂਦੇ ਨੇ। ਇਹ ਕਹਿੰਦੇ ਨੌਜਵਾਨ ਨਿੱਕਾ ਨਬੋਰ ਦਾ, ਪਰ ਇੱਧਰ ਕਹਿੰਦੇ ਇਹਦਾ ਪਤੰਦਰ ਸੂਤ ਮਾਪ ਹੀ ਨਹੀਂ ਹੋਣ ਦਿੰਦਾ। ਇਹ ਕਹਿੰਦੇ ਕੌਣ ਹੈ? ਉਹ ਦੁਨੀਆ ਵਾਲੇ ਨੀ ਸ਼ੀਲੂ, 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 ਹੂਟਰਾ ਵੱਜ ਜਾ ਹੂਟਰਾ।
ਸ਼ੀਲੂ। ਜੇ ਪ੍ਰੋਫੈਸਰ ਸਾਹਿਬ ਹੁੰਦੇ, ਉਹਨਾਂ ਨੇ ਕਹਿਣਾ, "ये इल्लू इल्लू क्या है? ये शीलू शीलू क्या है? ये शीलू शीलू क्या है? ये शीलू शीलू क्या है?" ਵਾਹ ਸ਼ੀਲੂ, ਨਹੀਂ ਰੀਸਾਂ। ਆਓ ਸਾਹਮਣੇ ਅਗਲੀ ਕਬੱਡੀ ਫੇਰ ਖੇਡ ਮੈਦਾਨ ਦੇ ਵਿੱਚ ਬੇਰੀ ਵਾਲੇ ਨੇ ਮੋੜਤੀ ਹੈ। ਪੰਕਜ, ਪੰਕਜ, ਅੱਜ ਘਾਂਗੇ ਦਾ ਕੱਪ ਤੀਜੇ ਸਾਲ ਦੇ ਵਿੱਚ ਹੈ। ਐਨ ਦੁਨੀਆ ਦੇ ਵਿੱਚ ਗੱਲ ਚੱਲੀ ਹੋਈ ਹੈ, ਟੌਪ ਦੇ ਖਿਡਾਰੀ ਪੁੱਜੇ ਹੋਏ ਨੇ। ਅੱਜ ਗੁਰਵਿੰਦਰ ਘਾਂਗੇ ਦੇ ਪਿੰਡ ਦੇ ਵਿੱਚ ਪੰਮੇ ਸੁਹਾਣੇ ਦੀ ਯਾਦ ਹੈ, ਬਾਪੂ ਚੰਨਣ ਸਿੰਘ ਘਾਂਗੇ ਦੀ ਯਾਦ ਹੈ। ਚੱਲਦਾ ਹੋਇਆ ਮੈਚ ਸਮਾਪਤ। ਮਹਿਮਦਵਾਲ 9, ਘਾਂਗਾ 12.5। ਘਾਂਗਾ ਜਿੱਤ ਗਈ ਹੈ।